Pukar News channel.
ਜੀ ਦਾ ਆਦੇਸ਼ ਹੈ, ਉਹਨਾਂ ਦੀ ਬਾਣੀ ਹੈ, ਜਬ ਬਾਣ ਲਾਗਿਓ ਤਬੇ ਰੋਸ ਜਾਗਿਓ।
ਕੋਈ ਬ੍ਰੇਕਫਾਸਟ ਨਹੀਂ, ਕੋਈ ਕੁਛ ਨਹੀਂ। ਅਸੀਂ ਸਾਰੇ ਇੱਥੇ ਆ ਕੇ ਕਿਉਂਕਿ ਸਾਨੂੰ ਰਾਤ ਦੀ ਨੀਂਦ ਨਹੀਂ ਆ ਰਹੀ ਤੇ ਸਾਡੇ ਪੁਰਖੇ ਨੇ ਐਡੀ ਵੱਡੀ ਬੇਅਦਬੀ, ਇਹ ਸਾਡੇ ਨਾਲ ਕਿਉਂ ਹੁੰਦੀ ਹੈ?
ਔਰ ਬਾਣ ਵੀ ਮਾਰਨ ਵਾਲੇ ਦੁਸ਼ਟ ਨੇ ਉਸ ਥਾਂ ਮਾਰਿਆ ਜਿਸ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸਦਕਾ ਆ ਭਾਰਤ ਦੇਸ਼ ਆਜ਼ਾਦ ਹੋਇਆ, ਆਜ਼ਾਦੀ ਨਾਲ ਸਾਹ ਲੈ ਰਿਹਾ, ਆਪਣੇ ਮਰਜ਼ੀ ਦਾ ਖਾ ਪੀ ਰਿਹਾ, ਆਪਣੀ ਮਰਜ਼ੀ ਨਾਲ ਧਰਮ ਨੂੰ ਗ੍ਰਹਿਣ ਕਰ ਸਕਦਾ, ਆਪਣੀ ਮਰਜ਼ੀ ਨਾਲ ਜੀ ਸਕਦਾ।
ਹੋਰ ਪਾਸੇ ਕਿਉਂ ਨਹੀਂ ਕੋਈ ਪੰਗਾ ਲੈਂਦੇ?
ਭਾਰਤ ਦੇ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜਿਹੜਾ ਬੁੱਤ ਸਿਫਤੀ ਦੇ ਘਰ ਹਰਮੰਦਰ ਸਾਹਿਬ ਦੀ ਬੁੱਕਲ 'ਚ, ਗਲਿਆਰੇ 'ਚ ਲੱਗਿਆ ਹੋਇਆ, ਉਸ ਸ਼ਾਨਦਾਰ ਬੁੱਕਲ ਤੇ ਇੱਕ ਦੁਸ਼ਟ ਨੇ ਚੜ੍ਹ ਕੇ ਹਥੌੜਿਆਂ ਨਾਲ ਵਾਰ ਕੀਤੇ ਗਏ। ਬਹੁਤ ਘਟੀਆ ਜਿਹੜਾ ਉਹਨੇ ਇਹ ਵਰਤਾਂਤ ਕੀਤਾ ਹੈ। ਉਸ ਵਰਤਾਂਤ ਨੂੰ ਲੈ ਕੇ ਅੱਜ ਅੰਬੇਡਕਰ ਸੈਨਾ ਮਾਹਿਲਪੁਰ ਦੇ ਇਸ ਚੌਂਕ ਦੇ ਅੰਦਰ ਆਪਣਾ ਦੁੱਖ ਸਰਕਾਰ ਤੱਕ ਪਹੁੰਚਾਉਣ ਦੇ ਯਤਨ ਲਈ ਇਹ ਧਰਨਾ ਮੁਜ਼ਾਹਰਾ ਕਰਨਾ ਪਿਆ। ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਜਿਹੜਾ ਇਹ ਬੁੱਤ ਨੂੰ ਤੋੜਨ ਦਾ ਜਿਹੜਾ ਯੰਤਰ ਹੈ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਪਹਿਲੀ ਗੱਲ ਆ, ਪੌੜੀ ਕਿੱਥੋਂ ਆਈ? ਕਹਿੰਦੇ ਕਿ ਪੌੜੀ ਬੁੱਤ ਨੂੰ ਸਾਫ਼ ਕਰਨ ਲਈ ਲਾਈ ਹੋਈ ਸੀ। ਜੇਕਰ ਬੁੱਤ ਨੂੰ ਸਾਫ਼ ਕਰਨ ਲਈ ਪੌੜੀ ਲਾਈ ਹੋਈ ਹੈ, ਤਾਂ ਜਿਨ੍ਹਾਂ ਨੇ ਲਾਈ ਉਹ ਕਰਮਚਾਰੀ ਕਿੱਥੇ ਨੇ? ਮੈਂ ਸਮਝਦਾ ਉਹ ਕਰਮਚਾਰੀ ਵਿੱਚ ਭਾਗੀਦਾਰ ਨੇ। ਉਹਨਾਂ ਨੇ ਜਾਣ ਬੁੱਝ ਕੇ ਮੌਕਾ ਦਿੱਤਾ ਕਿ ਉੱਚੇ ਬੁੱਤ ਤੇ ਚੜ੍ਹ ਕੇ ਬਾਬਾ ਸਾਹਿਬ ਤੇ ਉਹ ਹਥੌੜਿਆਂ ਨਾਲ ਵਾਰ ਕਰੇ। ਜਿੱਥੇ ਅੱਜ ਉਸ ਅਮਨ ਨਾਂ ਦੇ ਦੋਸ਼ੀ ਤੇ FIR number 6 ਦਰਜ ਹੋਈ ਹੈ, ਪਰ ਉਹਦੇ ਨਾਲ ਸਾਡਾ ਜਿਹੜਾ ਦੱਬ ਹੈ, ਸਾਡਾ ਦੁੱਖ ਨਹੀਂ ਮਿਟਦਾ। ਸਾਡਾ ਦੁੱਖ ਤਾਂ ਮਿਟੇਗਾ, ਉਹ ਤੇ ਬੁੱਤ ਨੂੰ ਕਸ਼ਤੀਗ੍ਰਸਤ ਕਰਨ ਦੀ ਇਕੱਲੀ ਧਾਰਾ ਨਾ ਲਾਈ ਜਾਵੇ, ਸੰਵਿਧਾਨ ਨੂੰ ਜਲਾਉਣ ਦੀ ਵੀ ਲਾਈ ਜਾਵੇ।
ਕਿ ਜਿਸ ਤਰ੍ਹਾਂ ਉਸ ਬੰਦੇ ਨੇ ਬਾਬਾ ਸਾਹਿਬ ਦੇ ਸਟੈਚੂ ਤੇ ਜਾ ਕੇ ਹਥੌੜੀਆਂ ਦੇ ਨਾਲ ਉਹਦਾ ਸਿਰ ਭੰਨਿਆ, ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਾ, ਅੰਮ੍ਰਿਤਸਰ ਦੀ ਨੂੰ, ਪੰਜਾਬ ਸਰਕਾਰ ਨੂੰ, ਕਿ ਜੇ ਇਹੋ ਜਿਹੀ ਹਰਕਤ ਉਸ ਇਨਸਾਨ ਨੇ ਕੀਤੀ ਆ, ਉਹਨੂੰ ਚੌਂਕ ਦੇ ਵਿੱਚ ਲਿਆ ਕੇ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ।
ਬਹੁਤ ਬਹੁਤ ਸ਼ੁਕਰੀਆ ਇੰਨੇ ਸ਼ਾਂਤਮਈ ਪ੍ਰਦਰਸ਼ਨ ਨਾਲ ਆਪਣੀ ਗੱਲ ਰੱਖਣ ਦੀ। ਤੁਹਾਡੀ ਗੱਲ ਪ੍ਰਸ਼ਾਸਨ ਨੇ ਸੁਣ ਲਈ ਹੈ ਤੇ ਜਿਹੜਾ ਹੈ ਇਹ ਪੱਤਰ ਆਪਣੇ ਸਰਕਾਰ ਕੋਲ ਪਹੁੰਚ ਜੂਗਾ ਪ੍ਰਸ਼ਾਸਨ ਦੇ ਰਾਹੀਂ।
ਇੱਕ ਆਪਣੇ ਜਿਹੜੇ ਬਲਵਿੰਦਰ ਸਿੰਘ ਮਰਵਾਹਾ ਤੇ ਗੋਰਾ ਸਿੰਘ ਵੱਲੋਂ ਜਿਹੜਾ ਇਹ ਜਿਹੜਾ ਕਿ ਇਹਨਾਂ ਦਾ ਜਿਹੜਾ ਆ ਪਬਲਿਕ ਦੀ ਹੈਲਪ ਨਾਲ ਤੇ ਦੂਸਰੀ ਹੈਲਪ ਨਾਲ ਜਿਹੜਾ ਇਹਨਾਂ ਨੂੰ ਇਹ ਡਿਸਪੋਜ਼ ਕੀਤਾ।
ਸਰ, ਇਹ ਸਭ ਸ਼ਾਂਤਮਈ ਨਾਲ ਢੰਗ ਨਾਲ ਹੋਇਆ?
ਹਾਂ ਜੀ।
ਸੰਵਿਧਾਨ ਦਾ ਪਵਿੱਤਰ ਗ੍ਰੰਥ ਹੈ, ਉਹਦਾ ਉਹ ਸਟੈਚੂ ਹੈ, ਉਹਨੂੰ ਸਾੜਿਆ ਗਿਆ। ਸੰਵਿਧਾਨ ਨੂੰ ਸਾੜਨ ਦੀ ਵੀ ਉੱਤੇ ਲਾਈ ਹੈ। ਔਰ ਜਿਹੜੇ ਕਰਮਚਾਰੀ ਨੇ ਉੱਥੇ ਪੌੜੀ ਲਾਈ, ਉਹਨਾਂ ਕਰਮਚਾਰੀਆਂ ਤੇ ਬਰਾਬਰ ਦਾ ਦੋਸ਼ੀ, ਬਰਾਬਰ ਦੇ ਉਹਨਾਂ ਦੇ ਪਰਚੇ ਦਰਜ ਕਰਕੇ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਸਾਡਾ ਜਿਹੜਾ ਮਕਸਦ ਹੈ ਆ ਜਨਤਾ ਨੂੰ ਪਰੇਸ਼ਾਨ ਕਰਨ ਦਾ ਕੋਈ ਸਾਡਾ ਮਕਸਦ ਨਹੀਂ ਹੈ। ਅਸੀਂ ਕਿਸੇ ਨੂੰ ਮਕਸਦ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਜਿਹੜੇ ਰੁਕੇ ਹੋਏ ਨੇ, ਮੈਂ ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਤੁਹਾਨੂੰ ਅਸੀਂ ਦਿੱਕਤ ਦੇ ਰਹੇ ਹਾਂ। ਸਾਡਾ ਤੁਹਾਨੂੰ ਰੋਕਣ ਦਾ ਕੋਈ ਮਕਸਦ ਨਹੀਂ ਹੈ। ਅਸੀਂ ਤਾਂ ਆਪਣੀ ਜਿਹੜੀ ਗੱਲ ਹੈ ਉਹ ਸਰਕਾਰ ਤੱਕ ਪਹੁੰਚਾਣੀ ਹੈ ਕਿ ਉਸ ਅਮਨ ਨਾਂ ਦੇ ਬੰਦੇ ਨਾਲ ਜਿਹੜਾ ਹੈ ਨਾਲ ਹੀ ਦਰਜ ਉਹਨਾਂ ਕਰਮਚਾਰੀਆਂ ਤੇ ਪਰਚਾ ਕੀਤਾ ਜਾਵੇ ਜਿਨ੍ਹਾਂ ਨੇ ਪੌੜੀ ਲਾਈ, ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ। ਤੇ ਦੂਜੀ ਗੱਲ ਇਹ, ਮੈਂ ਆਪਣੀ ਬਾਣੀ ਨੂੰ ਵਿਰਾਮ ਦੇਵਾਂ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੰਦੇ ਜਾਂ ਇਦਾਂ ਬੁੱਤਾਂ ਦੀ ਬੇਅਦਬੀ, ਬਾਅਦ ਚੋਂ ਕਹਿੰਦੇ ਜੀ ਇਹ ਤਾਂ ਜੀ ਮੰਦਬੁੱਧੀ ਹੈ। ਇਹ ਮੰਦਬੁੱਧੀ ਅਜਿਹਾ ਕਿਉਂ ਕਰਦੇ? ਆਪਣੇ ਘਰਦਿਆਂ ਨੂੰ ਕਿਉਂ ਨਹੀਂ ਮਾਰਦੇ? ਆਪਣੇ ਘਰ ਦੇ ਕੀਮਤੀ ਸਮਾਨ ਕਿਉਂ ਨਹੀਂ ਤੋੜਦੇ? ਇਦਾਂ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਉਹ ਬਾਬਾ ਸਾਹਿਬ ਦੇ ਬੁੱਤਾਂ ਨੂੰ ਕਿਉਂ ਨੁਕਸਾਨ ਪਹੁੰਚਾਉਂਦੇ? ਸਾਡਾ ਜਿਹੜਾ ਅੱਜ ਦਾ ਮਕਸਦ ਹੈ ਉਹ ਕਾਨੂੰਨ ਨੂੰ ਸ਼ਤੀਗ੍ਰਸਤ ਕਰਨਾ ਨਹੀਂ ਹੈ, ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ ਹੈ। ਸਾਡੀ ਮਜਬੂਰੀ ਹੈ ਕਿ ਅਸੀਂ ਆਪਣੀ ਸਰਕਾਰ ਨੂੰ, ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਇਹ ਧਰਨਾ ਜਿਹੜਾ ਮਾਹਿਲਪੁਰ ਦੀ ਧਰਤੀ ਅਰੇਂਜ ਕੀਤਾ। ਧੰਨਵਾਦ, ਜੈ ਭੀਮ, ਜੈ ਭਾਰਤ।